ਜਦੋਂ ਸਾਡੇ ਜਵਾਨਾਂ ਦੇ ਸਿੱਧੇ ਸੀਨੇ 'ਚ ਗੋਲੀਆਂ ਮਾਰਦੇ ਨੇ ਉਹ, ਤੇ ਫਿਰ ਅਸੀਂ ਬਖਸ਼ਣੇ ਥੋੜ੍ਹੀ ਆ ਯਾਰ। ਫਿਰ ਅਸੀਂ ਉੱਥੇ ਉਹਨਾਂ ਦੀ ਕਾਉਂਸਲਿੰਗ ਕਰਾਂਗੇ। ਜਿਸ ਤਰੀਕੇ ਨਾਲ ਇਹ ਇਹਨਾਂ ਨੇ ਸੋਚਿਆ ਵੀ ਅਸੀਂ ਇਹਨੂੰ ਜੰਗਲ ਰਾਜ ਬਣਾ ਦਿਆਂਗੇ ਪੰਜਾਬ ਨੂੰ, ਨਾ ਅਸੀਂ ਇਹ ਪੰਜਾਬ ਨੂੰ ਜੰਗਲ ਰਾਜ ਬਣਨ ਦੇਣਾ ਤੇ ਨਾ ਹੀ ਇਹਨਾਂ ਦੇ ਸੁਪਨੇ ਸਾਕਾਰ ਹੋਣ ਦੇਣੇ। ਇਹਨਾਂ ਨੇ ਇਹਨਾਂ ਦੇ ਹੌਸਲੇ ਖੁੱਲ੍ਹੇ ਨੇ, ਇਹਨਾਂ ਨੂੰ ਇਹ ਨਹੀਂ ਪਟੂਆਂ ਨੂੰ ਪਤਾ ਵੀ ਅੱਗੋਂ ਇਹਨਾਂ ਦੇ ਬਾਪ ਤਕੜੇ ਬੈਠੇ ਨੇ। ਜਿੱਥੇ ਵੀ ਇਹ ਹੋਣਗੇ, ਲਿਆ ਕੇ ਕੱਢ ਕੇ ਚੌਕਾਂ ਦੇ ਵਿੱਚ ਇਹਨਾਂ ਦਾ ਜਲੂਸ ਕੱਢ ਕੇ, ਠੀਕ ਹੈ ਨਾ, ਇਹਨਾਂ ਨੂੰ ਅੰਦਰ ਤਾੜਾਂਗੇ। ਇਹਨਾਂ ਤੇ ਇਹੀ ਆ ਵੀ ਇੱਥੋਂ ਜ਼ਿਆਦਾ ਪੰਜਾਬ ਛੱਡ ਕੇ ਕਿਤੇ ਭੱਜੋ, ਨਹੀਂ ਤਾਂ ਫਿਰ ਆਪੋ ਆਪਣਾ ਬੋਰੀਆ ਬਿਸਤਰਾ ਬੰਨ੍ਹ ਕੇ ਰੱਖੋ, ਪਤਾ ਨਹੀਂ ਕਦੋਂ ਤੁਹਾਡੀ ਵਾਰੀ ਆ ਜਾਣੀ। ਬਿਲਕੁਲ ਇਹ 'ਚ ਕੋਈ ਦੂਜੀ ਦੋ ਰਾਏ ਨਹੀਂ। ਜਿਹੜਾ ਵੀ ਸਾਡੇ ਸਮਾਜ ਦੇ ਵਿੱਚ ਗਲਤ ਅਨਸਰ ਆ, ਜਿਹੜਾ ਵੀ ਸਨੈਚਿੰਗ ਕਰਦਾ, ਲੁੱਟ ਖੋਹ ਕਰਦਾ ਜਾਂ ਰੇਪ ਜਾਂ ਲੁੱਟ ਕੁਛ ਵੀ, ਉਹ ਜਿਸ ਤਰੀਕੇ ਨਾਲ ਇਹਨਾਂ ਨੇ ਇਹਨਾਂ ਦੇ ਹੌਸਲੇ ਖੁੱਲ੍ਹੇ ਨੇ, ਇਹਨਾਂ ਨੂੰ ਇਹ ਨਹੀਂ ਪਟੂਆਂ ਨੂੰ ਪਤਾ ਵੀ ਅੱਗੋਂ ਇਹਨਾਂ ਦੇ ਬਾਪ ਤਕੜੇ ਬੈਠੇ ਨੇ, ਤੇ ਜਿੱਥੇ ਵੀ ਇਹ ਹੋਣਗੇ ਲਿਆ ਕੇ ਕੱਢ ਕੇ ਚੌਕਾਂ ਦੇ ਵਿੱਚ ਇਹਨਾਂ ਦਾ ਜਲੂਸ ਕੱਢ ਕੇ, ਠੀਕ ਹੈ ਨਾ, ਇਹਨਾਂ ਨੂੰ ਅੰਦਰ ਤਾੜਾਂਗੇ ਤਾਂ ਕਿ ਸਾਡੇ ਜਿਹੜੇ ਆਮ ਧੀਆਂ ਭੈਣਾਂ, ਸਾਡੇ ਬੱਚੇ, ਨੌਜਵਾਨ ਸਾਥੀ ਜਾਂ ਬਜ਼ੁਰਗ, ਜਿਨ੍ਹਾਂ ਨੂੰ ਇਹ ਗਾਹੇ ਬਗਾਹੇ ਰਸਤੇ 'ਚ ਇਹ ਇਹਨਾਂ ਨੂੰ ਲੁੱਟ ਖੋਹ ਕਰਦੇ ਨੇ, ਕੁੱਟਮਾਰ ਕਰਦੇ ਨੇ ਜਾਂ ਮਰਡਰ ਕਰਦੇ ਨੇ, ਬਿਲਕੁਲ ਹੀ ਬਖਸ਼ੇ ਜਾਣੇ। ਇਹ ਇਹ ਸਾਡਾ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਦਾ ਸਿੱਧਾ ਮੈਸੇਜ ਹੈਗਾ, ਠੀਕ ਆ। ਕਿਉਂਕਿ ਜਿਸ ਤਰੀਕੇ ਨਾਲ ਇਹ ਇਹਨਾਂ ਨੇ ਸੋਚਿਆ ਵੀ ਅਸੀਂ ਇਹਨੂੰ ਜੰਗਲ ਰਾਜ ਬਣਾ ਦਿਆਂਗੇ ਪੰਜਾਬ ਨੂੰ, ਨਾ ਅਸੀਂ ਇਹ ਪੰਜਾਬ ਨੂੰ ਜੰਗਲ ਰਾਜ ਬਣਨ ਦੇਣਾ ਤੇ ਨਾ ਹੀ ਇਹਨਾਂ ਦੇ ਸੁਪਨੇ ਸਾਕਾਰ ਹੋਣ ਦੇਣੇ ਆ। ਇਹਨਾਂ ਤੇ ਇਹੀ ਆ ਵੀ ਇੱਥੋਂ ਜ਼ਿਆਦਾ ਪੰਜਾਬ ਛੱਡ ਕੇ ਕਿਤੇ ਭੱਜੋ, ਨਹੀਂ ਤਾਂ ਫਿਰ ਆਪੋ ਆਪਣਾ ਬੋਰੀਆ ਬਿਸਤਰਾ ਬੰਨ੍ਹ ਕੇ ਰੱਖੋ, ਪਤਾ ਨਹੀਂ ਕਦੋਂ ਤੁਹਾਡੀ ਵਾਰੀ ਆ ਜਾਣੀ ਹੈ।
Law
Gogi ਜੀ,
ਸਰ, ਵਿਰੋਧੀ
law
ਆਖਰੀ ਕੀ ਲੱਗਦਾ ਕਿ ਆਖਰੀ ਰਸਤਾ ਇਨਕਾਊਂਟਰ ਹੀ ਹੈ ਕਿ ਸਮਝਾਇਆ ਨਹੀਂ ਜਾ ਸਕਦਾ ਕਦੇ ਕੋਈ ਕਾਰਵਾਈ ਨਹੀਂ ਹੋ ਸਕਦੀ?
ਪਾਰਟੀਆਂ ਵੱਲੋਂ ਜਿਹੜੇ ਨੇ।
ਦੇਖੋ, ਮੇਰੀ ਗੱਲ ਸੁਣੋ, ਐਨਕਾਊਂਟਰ ਐਵੇਂ ਨਹੀਂ ਹੁੰਦੇ। ਜਦੋਂ ਸਾਡੇ ਜਵਾਨ ਪੁਲਿਸ ਜਾਂਦੀ ਆ, ਉਹਨਾਂ ਨੂੰ ਟਰੈਪ 'ਚ ਲੈ ਕੇ ਆਉਂਦੀ ਆ, ਜਦੋਂ ਸਾਡੇ ਜਵਾਨਾਂ ਦੇ ਸਿੱਧੇ ਸੀਨੇ 'ਚ ਗੋਲੀਆਂ ਮਾਰਦੇ ਨੇ ਉਹ, ਤੇ ਫਿਰ ਅਸੀਂ ਬਖਸ਼ਣੇ ਥੋੜ੍ਹੀ ਆ ਯਾਰ। ਫਿਰ ਅਸੀਂ ਉੱਥੇ ਉਹਨਾਂ ਦੀ ਕਾਉਂਸਲਿੰਗ ਕਰਾਂਗੇ ਜਾਂ ਉੱਥੇ ਉਹਨਾਂ ਨੂੰ ਸਮਝਾਉਣ ਬੈਠਾਂਗੇ? ਉੱਧਰੋਂ ਗੋਲੀਆਂ ਵੱਜ ਰਹੀਆਂ ਸਾਡੇ ਜਵਾਨਾਂ ਦੇ ਸਿਰਾਂ 'ਚ, ਕੀ ਗੱਲ ਇਹ ਸਾਡੇ ਜਵਾਨ ਜਿਹੜੇ ਸਾਨੂੰ ਚੱਕੀ ਫਿਰਦੇ ਨੇ, ਅਸੀਂ ਚੈਨ ਦੀ ਨੀਂਦ ਰਾਤ ਨੂੰ ਸੌਂਦੇ ਹਾਂ ਅਤੇ ਇਹਨਾਂ ਦੇ ਰਾਤ ਨੂੰ ਸਾਰੀ ਰਾਤ ਪੁਲਿਸ ਗਸ਼ਤ ਕਰਦੀ ਆ, ਸਾਰੀ ਰਾਤ ਸਾਡੇ ਪੰਜਾਬ ਪੁਲਿਸ ਮਤਲਬ ਸੜਕਾਂ 'ਤੇ ਰਹਿ ਕੇ ਆਪਣਾ ਟੱਬਰ ਟੀਰ ਛੱਡ ਕੇ ਠੰਡ 'ਚ, ਗਰਮੀ 'ਚ, ਧੁੱਪ 'ਚ, ਬਰਸਾਤ 'ਚ, ਇਹ ਉਹ ਲੋਕ ਨੇ ਜਿਨ੍ਹਾਂ ਕਰਕੇ ਸਾਡਾ ਸ਼ਹਿਰ ਸੁੱਖ ਸੁਖੀ ਸੁੱਖ ਰਹਿੰਦਾ।
ਇੱਕ
ਪਰ ਉਹਦੇ ਬਾਵਜੂਦ ਜੇ ਫਿਰ ਜੇ ਇਹਨਾਂ ਦੇ ਕੋਈ ਸੀਨਿਆਂ 'ਤੇ ਵੱਲ ਨੂੰ ਬੰਦੂਕ ਤਾਣੂਗਾ ਤਾਂ ਅਸੀਂ ਫਿਰ ਬਖਸ਼ਣੇ ਥੋੜ੍ਹੀ ਆ ਯਾਰ ਉਹ।
ਇੱਕ ਇੱਕ ਲਾਅ ਇੱਕ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਕੱਲ੍ਹ ਯੂਥ ਕਾਂਗਰਸ ਨੇ ਪ੍ਰੋਟੈਸਟ ਵੀ ਕੀਤਾ ਔਰ ਉਹ ਕਹਿੰਦੇ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਬੇਸ਼ੱਕ ਅ, ਪ੍ਰਸ਼ਾਸਨ ਕਾਰਵਾਈ ਕਰ ਰਿਹਾ, ਸਰਕਾਰ ਕਾਰਵਾਈ ਕਰ ਰਹੀ ਹੈ।
ਯਾਰ ਮੇਰੀ ਗੱਲ ਸੁਣੋ, ਜਿਨ੍ਹਾਂ ਨੂੰ ਲੋਕ ਨਕਾਰ ਚੁੱਕੇ ਨੇ, ਉਹ ਹੁਣ ਪ੍ਰਦਰਸ਼ਨ ਹੀ ਕਰਨਗੇ, ਉਹਨਾਂ ਨੂੰ ਹੋਰ ਤਾਂ ਕੁਛ ਹੈ ਨਹੀਂਗਾ। ਆਪਣੀ ਉਹ ਰਾਜਨੀਤਿਕ ਜ਼ਮੀਨ ਲੱਭ ਰਹੇ ਨੇ ਲੋਕ ਵੀ ਅਸੀਂ ਲੋਕਾਂ 'ਚ ਆਪਣੀ ਜ਼ਿੰਦਾ ਦਿਲੀ ਦਿਖਾਈਏ, ਅਸੀਂ ਜ਼ਿੰਦਾ ਹੈਗੇ ਆ, ਠੀਕ ਹੈ ਨਾ? ਅਦਰਵਾਈਜ਼ ਤਾਂ ਲੋਕ ਉਹਨਾਂ ਨੂੰ ਨਕਾਰ ਚੁੱਕੇ ਨੇ, ਤੇ ਇਸ ਕਰਕੇ ਨਕਾਰੇ ਲੋਕਾਂ ਨੂੰ ਕਿਹੜਾ ਕੋਈ ਪਰਵਾਹ ਕਰਦਾ ਜੀ।
ਇੱਕ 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 ਬਿਕਰਮ ਮਜੀਠੀਆ ਅੱਜ ਐਸਆਈਟੀ ਦੇ ਅੱਗੇ ਪੇਸ਼ ਹੋ ਰਹੇ ਪਟਿਆਲਾ, ਉਹਨਾਂ ਨੇ ਸੱਦਾ ਦਿੱਤਾ ਆਪਣੇ ਵਰਕਰਾਂ ਨੂੰ, ਤਾਂ ਉੱਥੇ ਵੀ ਪੁਲਿਸ ਦੀ ਸਖਤੀ ਹੈ।
ਹੂੰ ਦੇਖੋ, ਜੋ ਵੀ ਕੋਈ ਸਿੱਟ ਬਣੀ ਆ, ਜੋ ਉਹਨਾਂ ਨੂੰ ਸਮਨਿੰਗ ਹੋਈ ਆ, ਉਹਦੇ ਤਹਿਤ ਉਹ ਆਪਣਾ ਜਾ ਕੇ ਪੱਖ ਰੱਖਣ। ਜੇ ਬੇਕਸੂਰ ਹੋਣਗੇ ਤਾਂ ਸਿੱਟ ਉਹਨਾਂ ਨੂੰ ਆਪਣੇ ਆਪ ਉਹਦਾ ਜਵਾਬ ਬਣਾ ਦੇਗੀ। ਜੇ ਕੁਛ ਉਹਨਾਂ ਨੂੰ ਕੁਛ ਲੱਗਦਾ ਹੋਊਗਾ ਤਾਂ ਸਿੱਟ ਉਸ ਹਿਸਾਬ ਨਾਲ ਦੇਖੂਗੀ। ਦੇਖੋ, ਕਾਨੂੰਨ ਨੇ ਆਪਣਾ ਕੰਮ ਕਰਨਾ, ਕਾਨੂੰਨ ਦੇ ਵਿੱਚ ਅਸੀਂ ਦਖਲ ਅੰਦਾਜ਼ੀ ਨਹੀਂ ਕਰਦੇ ਹੈਗੇ। ਔਰ ਹਾਂ, ਕਾਨੂੰਨ ਨੂੰ ਸਪੋਰਟ ਕਰਨਾ ਸਾਡਾ ਇੱਕ ਨੈਤਿਕ ਜ਼ਿੰਮੇਵਾਰੀ ਹੈਗੀ ਹੈ ਪੋਲੀਟੀਕਲ ਲੋਕਾਂ ਦੀ, ਔਰ ਅਸੀਂ ਉਹਨੂੰ ਆਪਣੀ ਇਮਾਨਦਾਰੀ ਦੇ ਨਾਲ ਬਾਖੂਬੀ ਸਾਡੀ ਭਗਵੰਤ ਮਾਨ ਸਰਕਾਰ ਨਿਭਾ ਰਹੀ ਹੈਗੀ ਹੈ।
ਧੰਨਵਾਦ ਗੋਗੀ।